ਸਾਰੇ ਭਗਤ ਜਨਾਂ ਨੂੰ ਜੈ ਮਾਤਾ ਦੀ ਜੀ। ਦੋਸਤੋ, ਅੱਜ ਅਸੀਂ ਤੁਹਾਨੂੰ ਪਿੰਡ ਸ਼ਾਹਪੁਰ ਕਲਾਂ ਵਿਖੇ ਲੈ ਕੇ ਆਏ ਹਾਂ, ਜਿੱਥੇ ਮਾਤਾ ਜੀ ਦਾ ਗੁਣਗਾਨ ਜਾਗਰਣ ਦੇ ਰੂਪ ਵਿੱਚ ਹੋਣਾ ਹੈ। ਜਾਗਰਣ ਕਮੇਟੀ, ਨਗਰ ਪੰਚਾਇਤ, ਅਗਰਵਾਲ ਸਭਾ ਅਤੇ ਸਮੂਹ ਨਗਰ ਨਿਵਾਸੀ ਸ਼ਾਹਪੁਰ ਕਲਾਂ ਵੱਲੋਂ ਇਸ ਜੋ ਜਾਗਰਣ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸੋ ਦੇਖਦੇ ਹਾਂ ਜੀ ਇਸ ਦਾ ਪੂਰਾ ਹਾਲ, ਅੱਗੇ ਚੱਲਦੇ ਹਾਂ। ਸੋ ਸਾਡੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ। ਅਸੀਂ ਆਪ ਸਭ ਜੀਆਂ ਨੂੰ ਪੰਜਾਬ ਦੇ ਸਾਰੇ ਹੀ ਗੁਰਧਾਮਾਂ ਦੇ ਜੋ ਦਰਸ਼ਨ ਨੇ, ਉਹ ਇਸੇ ਤਰ੍ਹਾਂ ਕਰਵਾਉਂਦੇ ਰਹੀਏ। ਦੋਸਤੋ, ਪੰਡਾਲ ਅੰਦਰ ਵੜਦਿਆਂ ਹੀ ਜੋੜਾ ਘਰ, ਜਿਸ ਦਾ ਜੋ ਕਾਰਜ ਭਾਰ ਹੈ ਉਹ ਸਾਡੇ ਵੀਰ ਦੀਪਕ ਜੀ ਨੇ ਸਾਂਭਿਆ ਹੋਇਆ ਹੈ ਤੇ ਨਾਲ ਸਾਡੇ ਬਾਬਾ ਜੀ ਬੈਠੇ ਨੇ। ਧੰਨਵਾਦ ਇਹਨਾਂ ਦਾ। ਦੋਸਤੋ, ਇਸ ਜਗ੍ਹਾ ਮਾਤਾ ਰਾਣੀ ਦਾ ਜੋ ਲੰਗਰ ਹੈ ਉਹ ਵਰਤ ਰਿਹਾ ਹੈ। ਸੋ ਅੱਗੇ ਦਾ ਹਾਲ ਅੱਗੇ ਦਿਖਾਵਾਂਗੇ ਜੀ। ਹਾਂਜੀ ਦੋਸਤੋ, ਚੱਲਦੇ ਹਾਂ ਜੀ ਤੁਹਾਨੂੰ ਮਾਤਾ ਦੇ ਭਵਨ ਵੱਲ ਲੈ ਕੇ। ਸੋ ਰਹੋ ਸਾਡੇ ਨਾਲ। ਮਾਤਾ ਰਾਣੀ ਦਾ ਖੂਬਸੂਰਤ ਭਵਨ ਸ਼ੋਭਿਤ ਹੈ ਜੀ। ਕਰੋ ਜੀ ਦਰਸ਼ਨ ਮਾਤਾ ਰਾਣੀ ਦੇ। ਇਸ ਜਗ੍ਹਾ ਮਾਤਾ ਰਾਣੀ ਦਾ ਜੋ ਦਰਬਾਰ ਹੈ ਉਹ ਸਜਾਇਆ ਗਿਆ ਹੈ ਜੀ। ਸੋ ਕਰਿਓ ਜੀ ਦਰਸ਼ਨ ਸਾਰੇ। ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖਣਾ ਨਾ ਭੁੱਲਿਓ ਜੀ। ਆਪ ਸਭ ਸੰਗਤਾਂ ਦਰਸ਼ਨ ਕਰ ਰਹੇ ਹੋ ਜੀ। ਭਵਨ ਜੋ ਜਾਗਰਣ ਜਿਸ ਜਗ੍ਹਾ ਹੋਣਾ ਹੈ ਉਸ ਜਗ੍ਹਾ ਲੱਗਿਆ ਹੈ ਇਹ। ਸੰਗਤਾਂ ਦਾ ਜੋ ਆਗਮਨ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਸੋ ਪੂਰਾ ਤੁਹਾਨੂੰ ਇਸ ਜਾਗਰਣ ਦਾ ਜੋ ਸਿਸਟਮ ਹੈ ਉਹ ਦਿਖਾਵਾਂਗੇ ਜੀ। ਦੋਸਤੋ, ਇਹ ਜਗ੍ਹਾ ਜੋ ਮੰਦਿਰ ਸੁਸ਼ੋਭਿਤ ਹੈ, ਆਪ ਸਭ ਨੂੰ ਉਸਦੇ ਵੀ ਦਰਸ਼ਨ ਕਰਵਾਵਾਂਗੇ। ਸੋ ਰਹੋ ਸਾਡੇ ਨਾਲ। ਹਾਂਜੀ, ਇਹ ਉਹ ਮੰਦਿਰ ਹੈ ਜੀ ਜੋ ਇਹ ਜਗ੍ਹਾ ਸੁਸ਼ੋਭਿਤ ਹੈ। ਸੋ ਕਰਿਓ ਜੀ ਦਰਸ਼ਨ ਮੰਦਿਰ ਦੇ।
ਅੰਦਰ ਵੀ ਚੱਲਦੇ ਹਾਂ ਜੀ। ਜੈ ਮਾਤਾ ਦੀ। ਲਓ ਜੀ ਦੋਸਤੋ, ਇਸ ਜਗ੍ਹਾ ਮਾਤਾ ਰਾਣੀ ਦਾ ਜੋ ਮੰਦਿਰ ਹੈ, ਉਹ ਸੁਸ਼ੋਭਿਤ ਹੈ। ਸੋ ਕਰੋ ਜੀ ਦਰਸ਼ਨ ਸਾਡੇ ਚੈਨਲ Ruhani Punjab ਦੇ ਮਾਧਿਅਮ ਰਾਹੀਂ। ਕੋਸ਼ਿਸ਼ ਕੀਤੀ ਜੀ ਆਪ ਸਭ ਜੀਆਂ ਨੂੰ ਇਸ ਜਗ੍ਹਾ ਦਾ ਜੋ ਪੂਰਾ ਸਿਸਟਮ ਹੈ, ਉਸ ਦੇ ਰੂਬਰੂ ਕਰਨ ਦੀ। ਹਾਂਜੀ, ਸਾਰੇ ਭਗਤ ਜਨਾਂ ਨੂੰ ਜੈ ਮਾਤਾ ਦੀ। ਤਾਂ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਧਰਮਪਾਲ ਜੀ, ਬਾਬਾ ਨਛੱਤਰ ਜੀ ਨੇ, ਇਹਨਾਂ ਤੋਂ ਇਸ ਮੰਦਿਰ ਬਾਰੇ ਜਾਣਕਾਰੀ ਲਵਾਂਗੇ। ਹਾਂਜੀ ਬਾਬਾ ਜੀ, ਕੀ ਇਤਿਹਾਸ ਹੈ ਜੀ ਇਸ ਮੰਦਿਰ ਦਾ?
ਇਸ ਮੰਦਿਰ ਦੀ ਆਪਾਂ ਸਤੀ ਮਾਤਾ ਦਾ ਮੰਦਿਰ ਹੈ ਇਹ। ਇਤਿਹਾਸ ਦੇ ਵਿੱਚੋਂ ਤਾਂ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਇਹ ਵੀ ਕਿਹਾ ਜਾਂਦਾ ਹੈ, ਜਿਹੜੀ ਸਤੀ ਮਾਤਾ ਹੈ, ਉਹ ਸਤੀ ਮਾਤਾ ਦੀ ਬਹੁਤ ਵੱਡੀ ਅਪਾਰ ਸ਼ਕਤੀ ਇਸ ਜਗ੍ਹਾ ਦੇ ਉੱਤੇ ਹੈਗੀ ਹੈ। ਔਰ ਨਾਲ ਹੀ ਇਤਿਹਾਸ ਦੇ ਵਿੱਚ ਗੱਲ ਕਰੀਏ ਤਾਂ ਇੱਥੇ ਸਾਡੇ ਬਜ਼ੁਰਗਾਂ ਦੀ ਕਹਾਵਤ ਹੈ ਵੀ ਉਹਨਾਂ ਤੋਂ ਸੁਣਦੇ ਹਾਂ ਅਸੀਂ ਵੀ ਲਵ ਕੁਸ਼ ਵੀ ਇੱਥੇ ਆਏ ਨੇ। ਔਰ ਬਹੁਤ ਸਾਰੇ ਲੋਕ, ਜਿੰਨੇ ਵੀ ਸਾਡੇ ਪਰਿਵਾਰ ਨੇਗੇ, ਸਾਡੇ ਨਗਰ ਦੇ ਸਾਰੇ ਲੋਕ ਇੱਥੇ ਬਹੁਤ ਬਹੁਤ ਹੀ ਸ਼ਰਧਾ ਦੇ ਨਾਲ ਇਸ ਮੰਦਿਰ ਦੇ ਵਿੱਚ ਆਉਂਦੇ ਆ ਤੇ ਆਪਣੀ ਜਿਹੜੀਆਂ ਸੁੱਖਾਂ ਨੇਗੀਆਂ, ਉਹ ਸੁੱਖਦੇ ਆ, ਉਹ ਸਾਰੀਆਂ ਦੇ ਸਾਰੀਆਂ ਪੂਰਨ ਹੁੰਦੀਆਂ। ਤੇ ਬਾਕੀ ਬਹੁਤ ਸਾਰੇ ਆ ਇਤਿਹਾਸ ਦੇ ਵਿੱਚ ਗੱਲ ਕਰਾਂ ਤਾਂ ਬਹੁਤ ਪੁਰਾਣਾ ਇਤਿਹਾਸ ਹੈ। ਜਦੋਂ ਤੋਂ ਸਾਡਾ ਪਿੰਡ ਬੱਝਿਆ ਹੈ, ਉਦੋਂ ਤੋਂ ਇਸ ਮੰਦਿਰ ਦੇ ਨਾਲ ਅਸੀਂ ਜੁੜੇ ਹਾਂ। ਚਾਹੇ ਕੋਈ ਜ਼ਿਮੀਂਦਾਰ ਭਰਾ ਨੇ, ਚਾਹੇ ਸਾਡੇ ਬ੍ਰਾਹਮਣ ਭਰਾ ਨੇ, ਚਾਹੇ ਸਾਡੇ ਮਹਾਜਨ ਭਰਾ ਨੇ, ਉਹ ਸਾਰੇ ਹੀ ਇਸ ਮੰਦਿਰ ਦੇ ਨਾਲ ਜੁੜੇ ਨੇ।
ਕਿਹੜੀ ਜਗ੍ਹਾ ਸਥਿਤ ਹੈ ਬਾਬਾ ਜੀ ਮੰਦਿਰ, ਇਹ ਕਿਹੜੇ ਪਿੰਡ ਆ?
ਇਹ ਸ਼ਾਹਪੁਰ ਕਲਾਂ,
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਤੇ ਬਾਬਾ ਜੀ, ਜਦੋਂ ਮਤਲਬ ਇੱਥੇ ਜਾਗਰਣ ਤੋਂ ਬਿਨਾਂ ਵੀ ਚੱਲਦਾ ਰਹਿੰਦਾ ਹੈ?
ਬਹੁਤ ਚੱਲਦਾ ਰਹਿੰਦਾ, ਬਹੁਤ ਸਾਰੇ ਲੋਕ ਆਉਂਦੇ ਆ ਦੀਵਾਲੀ ਨੂੰ। ਤਕਰੀਬਨ ਜਿੰਨੇ ਵੀ ਸਾਡੇ ਇਸ ਪਿੰਡ ਦੇ ਵਸਨੀਕ ਲੋਕ ਜਿਹੜੇ ਵੀ ਪਿੰਡਾਂ ਦੇ ਵਿੱਚ ਗਏ ਨੇ, ਤਕਰੀਬਨ 12 ਤੋਂ 14 ਪਿੰਡਾਂ ਦੇ ਵਿੱਚ ਲੋਕ ਗਏ ਨੇ, ਉਹ ਸਾਰੇ ਜਿੱਥੇ ਜਿੱਥੇ ਗਏ ਨੇ, ਉਹ ਆ ਕੇ ਇੱਥੇ ਦੀਵਾਲੀ ਵਾਲੇ ਦਿਨ ਜ਼ਰੂਰ ਆਉਂਦੇ ਆ। ਕਿਉਂਕਿ ਦੀਵਾਲੀ ਨੂੰ ਜਦੋਂ ਕਿਸੇ ਦਾ ਵਿਆਹ ਹੁੰਦਾ ਹੈ, ਉਹ ਵੀ ਸੁੱਖਣ ਦਿੰਦਾ ਆਪਣੀ, ਕਿਸੇ ਦੇ ਬੇਟਾ ਹੁੰਦਾ, ਉਹ ਵੀ ਸੁੱਖਣ ਦਿੰਦਾ ਹੈ, ਕਿਸੇ ਦਾ ਕੋਈ ਹੋਰ ਵੀ ਕੰਮ ਪੂਰਨ ਹੁੰਦਾ, ਉਹ ਵੀ ਆਪੇ ਇੱਥੇ ਸੁੱਖਣ ਦਿੰਦੇ ਨੇ। ਤਕਰੀਬਨ ਆਮ ਰੂਟੀਨ 'ਚ ਲੋਕ ਆਉਂਦੇ ਰਹਿੰਦੇ ਆ ਤੇ ਦੀਵਾਲੀ ਨੂੰ ਤਾਂ ਜਿੰਨੇ ਵੀ ਜਿਹੜੇ ਲੋਕ ਇਸ ਪਿੰਡ ਤੋਂ ਜਾ ਕੇ ਕਿਤੇ ਵਸਿਆ, ਉਹ ਸਾਰੇ ਲੋਕ ਦੀਵਾਲੀ ਨੂੰ ਇਸ ਜਗ੍ਹਾ ਦੇ ਉੱਤੇ ਆਉਂਦੇ।
ਧੰਨਵਾਦ ਜੀ ਬਾਬਾ ਜੀ। ਹਾਂਜੀ ਦੋਸਤੋ, ਸਾਡੇ ਨਾਲ ਇਸ ਪੰਡਾਲ ਤੋਂ ਕੁਝ ਲੇਡੀਜ਼ ਜੁੜੀਆਂ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਭੈਣ ਜੀ, ਕੀ ਕਰ ਰਹੇ ਹੋ ਤੁਸੀਂ ਇਹ?
ਅਸੀਂ ਸਤੀ ਮਾਤਾ ਦੀ ਸੇਵਾ ਕਰ ਰਹੇ ਹਾਂ ਜੀ, ਸਤੀ ਮਾਤਾ ਦੇ।
ਕੰਮ ਕੀ ਕਰ ਰਹੇ ਹੋ ਜੀ, ਸੇਵਾ ਤਾਂ?
ਅਸੀਂ ਫੁੱਲਾਂ ਦੀ ਸੇਵਾ ਕਰ ਰਹੇ ਹਾਂ ਜੀ।
ਅੱਛਾ, ਤੁਸੀਂ ਜੀ?
ਅੱਛਾ ਜੀ, ਪ੍ਰਸ਼ਾਦ ਵਾਸਤੇ ਜੀ।
ਸਤੀ ਮਾਤਾ ਦੇ ਜਾਗਰਣ ਦੀ ਸੇਵਾ ਜੀ, ਸਤੀ ਮਾਤਾ ਦੀ ਸੇਵਾ ਕਰ ਰਹੇ ਹਾਂ।
ਧੰਨਵਾਦ ਜੀ, ਧੰਨਵਾਦ ਜੀ।
ਪੇਕੇ ਘਰ ਆਏ ਹੋਏ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਸਾਡੇ ਨਾਲ ਇਸੇ ਹੀ ਪਿੰਡ ਦੇ ਵਸਨੀਕ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਛੱਤਰ ਜੀ ਨੇ। ਇਹਨਾਂ ਤੋਂ ਪੁੱਛਦੇ ਹਾਂ ਜੀ, ਇਹਨਾਂ ਨੂੰ ਇਸ ਮੰਦਿਰ ਦੀ ਜੋ ਸ਼ਰਧਾ ਹੈ ਉਹ ਕਿਸ ਤਰ੍ਹਾਂ ਦੀ ਹੈ। ਹਾਂਜੀ ਬਾਬਾ ਜੀ।
ਇਸ ਮੰਦਿਰ ਦੇ ਜੀ ਸ਼ਰਧਾ ਵਿਸ਼ਵਾਸ ਜਦੋਂ ਕੋਈ ਉਜੜਿਆ ਹੋਇਆ ਬਸਦਾ ਨਾ, ਉਦੋਂ ਜ਼ਿਆਦਾ ਬਣਦੀ ਹੈ ਜੀ। ਮਾਤਾ ਨੂੰ ਭਗਵਾਨ ਨੂੰ ਤਾਂ ਸਾਰੇ ਮੰਨਦੇ ਨੇ, ਪਰ ਮੈਂ ਉਜੜਿਆ ਹੋਇਆ ਵਸਿਆ ਹੋਇਆ ਇਸ ਮੰਦਿਰ ਤੋਂ ਜੀ। 2 ਸਤੰਬਰ 2006 ਦੀ ਗੱਲ ਹੈ ਜੀ, ਮੇਰਾ ਬੱਚਾ ਅਗਵਾ ਹੋ ਗਿਆ ਸੀ। ਸਾਡੇ ਪਰਿਵਾਰ ਦੇ ਮੈਂਬਰ ਨਾ ਕੋਈ ਮਾਨਸਾ ਰਹਿੰਦੇ ਨੇ, ਇਸ ਮੰਦਿਰ ਤੇ ਸ਼ਰਧਾ ਜੀ ਸਾਡੇ ਮਾਨਸਾ ਰਹਿੰਦੇ ਨੇ ਮੁੰਡੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਵੀ ਸਾਡਾ ਕੋਈ ਭਰਾ, ਮੇਰੇ ਭਤੀਜੇ ਲੱਗਦੇ ਨੇ, ਵੀ ਬੱਚਾ ਅਗਵਾ ਹੋ ਗਿਆ, ਉਹ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਫੋਨ ਕੀਤਾ, ਮਤਲਬ ਵੀ ਲਲਤ ਤੇਰੇ ਚਾਚੇ ਦੇ ਮੁੰਡੇ ਨੂੰ ਕੋਈ ਚੱਕ ਕੇ ਲੈ ਗਿਆ ਉਹਨਾਂ ਨੇ ਉੱਥੇ ਉਹ ਗਏ ਹੋਏ ਤੇ ਹਿਮਾਚਲ 'ਚ ਕਿਤੇ ਘੁੰਮਣ, ਉਹ ਕਹਿੰਦੇ ਮਾਤਾ ਮੈਂ ਹੁਣ ਆ ਤਾਂ ਸਕਦਾ ਨਹੀਂ, ਬਹੁਤ ਦੂਰ ਆ।
ਜੀ, ਜੀ।
ਉਹਨਾਂ ਨੇ ਕਹਿੰਦੇ ਵੀ ਮੈਂ ਸਤੀ ਮਾਤਾ ਨੂੰ ਅਰਜ਼ ਕਰਦਾ ਵੀ ਇਹ ਸਤੀ ਮਾਤਾ ਵੀ ਸਾਡਾ ਭਾਈ ਜੋ ਸਾਡੇ ਚਾਚੇ ਦਾ ਬੇਟਾ ਉਹ ਵਾਪਸ ਮਿਲ ਜੇ, ਵੀ ਅਸੀਂ ਇਸ ਮੰਦਿਰ ਤੇ ਆ ਕੇ ਜਾਗਰਣ ਕਰਵਾਵਾਂਗੇ।
ਜੀ।
ਉਹਨਾਂ ਨੇ ਨਾਲ ਦੀ ਨਾਲ ਸੁੱਖਣਾ ਸੁੱਖੀ, ਨਾਲ ਦੀ ਨਾਲ ਕਿਡਨੈਪਰ ਦਾ ਫੋਨ ਆਇਆ, ਨਾ ਸਾਡਾ ਕੋਈ ਪੈਸਾ ਲੱਗਿਆ, ਪਿੰਡ ਦਾ ਸਹਿਯੋਗ ਤੇ ਪਬਲਿਕ ਦਾ ਬਹੁਤ ਸਾਥ ਸੀਗਾ ਜੀ।
ਜੀ। ਜੀ।
ਮਹਾਮਾਈ ਦੀ ਹੋਈ ਕਿਰਪਾ ਜੀ, ਨਾਲ ਦੀ ਨਾਲ ਆਪਾਂ ਨੂੰ ਬੱਚਾ ਵਾਪਸ ਮਿਲ ਗਿਆ ਜੀ।
ਜੀ।
ਐਸਐਸਪੀ ਦਾ ਫੋਨ ਆਇਆ ਵੀ ਭਾਈ ਤੁਹਾਡਾ ਬੱਚਾ ਕਾਰਟੂਨ ਵਾਲਾ ਕਮੀਜ਼ ਪਾਇਆ ਹੈ, ਵੀ ਵਾਪਸ ਮਿਲ ਗਿਆ, ਵੀ ਆ ਕੇ ਲੈ ਲਓ ਸੰਗਰੂਰ ਤੋਂ। ਪਹਿਲੀ ਵਾਰ ਪੁਲਿਸ ਦੇ ਜੈਕਾਰੇ ਜਿੰਦਾਬਾਦ ਦੇ ਲੱਗੇ।
ਜੀ।
ਉਸ ਤੋਂ ਬਾਅਦ ਸਰਦਾ ਵੱਜੀ, ਉਹ ਕਹਿੰਦੇ ਭਾਈ ਮੈਂ ਤਾਂ ਵੀ ਸੁੱਖ ਸੁੱਖੀ ਹੈ ਸਤੀ ਮਾਤਾ ਦੇ, ਵੀ ਆਪਾਂ ਜਾਗਰਣ ਕਰਨਾ।
ਜੀ,
ਇਸ ਕਰਕੇ ਉਦੋਂ ਤੋਂ ਨਾ ਸਰਾਧਾਂ ਦੀ ਸੱਤੇ ਨੇੜੇ ਸੀ, ਉਹ ਕਹਿੰਦੇ ਵੀ ਆਪਾਂ ਟਾਈਮ ਲੰਮਾ ਨਹੀਂ ਪਾਉਣਾ, ਵੀ ਸਰਾਧਾਂ ਦੀ ਸੱਤੇ ਨੂੰ ਇੱਥੇ ਹਰ ਸਾਲ ਜਾਗਰਣ ਹੁੰਦਾ, ਮਹਾਮਾਈ ਦੇ ਝੰਡੇ ਝੂਲਦੇ ਨੇ।
ਜੀ। ਜੀ।
ਉਦੋਂ 4 ਕੁ ਵਿਸਵੇ ਜਗ੍ਹਾ ਸੀ, ਅੱਜ ਸਾਡੇ ਕੋਲ 1 ਕਿੱਲੇ ਦੇ ਲਗਭਗ ਜਗ੍ਹਾ ਹੈ।
ਜੀ। ਜੀ।
ਮਹਾਮਾਈ ਦਾ ਜਾਗਰਣ ਹੁੰਦਾ ਹੈ, ਲੰਗਰ ਭੰਡਾਰੇ, ਸ਼ਰਧਾਲੂ ਆਉਂਦੇ ਨੇ ਦੂਰੋਂ ਦੂਰੋਂ, ਲੋਕਾਂ ਦੀਆਂ ਸੁੱਖਾਂ ਬਾਰਾਂ ਨੇ। ਕਿ ਜਦੋਂ ਡਬਾੜੇ ਨਛੱਤਰ ਦੀ ਸੁੱਖ ਬਾਰ ਆਈ ਹੈ ਤੇ ਹੋਰ ਪਬਲਿਕ ਦੀਆਂ ਤਾਂ ਸੁੱਖਾਂ ਹੁਣ ਤਾਂ ਆਈਆਂ ਜੀ, ਲੋਕ ਇੰਨੇ ਕਿ ਸ਼ਰਧਾਲੂ ਨੇ ਵੀ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੁੰਦਾ ਜੀ।
ਜੀ।
ਬਸ ਸਤੀ ਮਾਤਾ ਤੇ ਇੰਨਾ ਕੁ ਵਿਸ਼ਵਾਸ ਹੈ, ਜੋ ਮਰਜ਼ੀ ਮੰਗ ਲਈਏ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜੀ।
ਜੀ, ਧੰਨਵਾਦ ਬਾਬਾ ਜੀ, ਬੜੀ ਮਿਹਰਬਾਨੀ ਜੀ।
ਜੈ ਮਾਤਾ ਦੀ।
ਹਾਂਜੀ ਭਗਤ ਜੀ, ਮਾਤਾ ਰਾਣੀ ਦੇ ਲੰਗਰ ਦੇ ਜੋ ਵਰਤਾਉਣ ਦਾ ਸਮਾਂ ਸੀ, ਉਹ ਸ਼ੁਰੂ ਹੋ ਚੁੱਕਿਆ ਹੈ। ਸੰਗਤਾਂ ਪਹੁੰਚਣ ਲੱਗੀਆਂ ਨੇ। ਹਾਂਜੀ ਵੀਰ ਜੀ, ਇਹ ਜਗ੍ਹਾ ਜੋ ਜੂਠੇ ਬਰਤਨ ਨੇ, ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਇਹਨਾਂ ਵੀਰਾਂ ਦਾ ਵੀ ਬੜਾ ਧੰਨਵਾਦ। ਹਾਂਜੀ ਭਾਈ ਜਨੋ, ਹਵਨ ਦੀ ਜੋ ਤਿਆਰੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸੋ ਕਰਿਓ ਜੀ ਦਰਸ਼ਨ।
ਸਾਚੇ ਦਰਬਾਰ ਕੀ ਜੈ। ਜੈਕਾਰਾ ਸਤੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ।
ਆਖਦੇ ਰਹਾਂਗੇ। ਜੈ ਮਾਤਾ ਦੀ, ਜੈ ਮਾਤਾ।
ਬੋਲ ਸਤੀ ਮਾਤਾ ਕੀ ਜੈ। ਹਰਿ ਓਮ ਕਰੋ ਕਿਰਪਾ। ਅਖੰਡਮੰਡਲਾਕਾਰੰ ਵਿਆਪਤੰ ਯੇਨ ਚਰਾਚਰੰ ਸਰਵਦੰ ਦਰਸ਼ਿतं ਤਸਮੈ ਸ੍ਰੀ ਗੁਰਵੇ ਨਮः।
ਸਾਡੇ ਸਤਿਕਾਰਯੋਗ ਬਾਬਾ ਭੋਲਾ ਜੀ ਬੈਠੇ ਨੇ, ਅਸੀਂ ਇਹਨਾਂ ਤੋਂ ਪੁੱਛਦੇ ਹਾਂ। ਬਾਬਾ ਜੀ, ਕਿੰਨੇ ਟਾਈਮ ਤੋਂ ਆ ਰਹੇ ਹੋ ਉਰੇ?
ਉਰੇ ਜਦੋਂ ਤੋਂ ਜਗਰਾਤਾ ਸ਼ੁਰੂ ਤੋਂ ਪਹਿਲਾਂ ਚੱਲਿਆ, ਉਦੋਂ ਤੋਂ ਲਾ ਕੇ ਹੀ ਆ ਰਿਹਾ, ਸੇਵਾ ਕਰ ਰਿਹਾ ਜਿੰਨੀ ਕੁ।
ਕੀ ਮਹਿਸੂਸ ਕਰਦੇ ਹੋ ਜੀ?
ਮਹਿਸੂਸ ਬਹੁਤ ਵਧੀਆ ਕਰਦੇ ਆ। ਜਿਹੜੇ ਇਸ ਸਤੀ ਮਾਤਾ ਮੰਦਿਰ ਹੈ ਜਿਹੜਾ, ਤੇ ਹਰ ਸਾਲ ਇੱਥੇ ਜਗਰਾਤਾ ਹੁੰਦਾ। ਉਸ ਟਾਈਮ 2-3 ਕੁ ਸਾਲ ਪਿੱਛੇ ਹੋਇਆ ਨਹੀਂ, ਗੈਪ ਪੈ ਗਿਆ ਸੀ, ਤੇ ਹੁਣ 2-3 ਸਾਲਾਂ ਬਾਅਦ ਫੇਰ ਆ ਸਾਡੀ ਜਿਹੜੀ ਬ੍ਰਾਹਮਣ ਮੰਡਲੀ ਆ ਸਾਡੀ, ਇਹਨੇ ਉੱਦਮ ਕਰਿਆ ਤੇ ਦੁਬਾਰੇ ਜਗਰਾਤਾ ਸ਼ੁਰੂ ਕਰਿਆ।
ਧੰਨਵਾਦ ਜੀ ਬਾਬਾ ਜੀ।
ਸ਼੍ਰੀ ਚੰਦਰਮੁਨੀ ਜੀ ਮਹਾਰਾਜ ਮਹਾਮੰਡਲੇਸ਼ਵਰ, ਔਰ ਜੋ ਕਿ ਪੜ੍ਹਾਈ ਤੋਂ ਮੈਂ ਕਹਾਂ ਵੀ ਉਹ PhD ਨੇ, ਜਿਨ੍ਹਾਂ ਨੇ ਬਹੁਤ ਹੀ ਸੁਚੱਜੀ ਇੱਕ ਸੰਸਥਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕਾਸ਼ੀ ਦੇ ਵਿੱਚ ਇੱਕ ਵਿਦਿਆਲਾ ਖੋਲ੍ਹੀ ਹੋਈ ਹੈ। ਉਸ ਵਿਦਿਆਲਿਆ ਦੇ ਵਿੱਚ ਪੜ੍ਹ ਕੇ ਉਹਨਾਂ ਦੇ ਸ਼ਾਗਿਰਦ, ਉਹਨਾਂ ਦੇ ਚੇਲੇ ਦਰਸ਼ਨ, ਆਚਾਰੀਆ ਦਰਸ਼ਨ ਜੀ, ਉਹ ਵੀ ਅੱਜ ਸਾਡੇ ਵਿੱਚ ਆਏ ਨੇ ਤੇ ਨਾਲ ਉਹਨਾਂ ਦੇ ਹੋਰ ਵੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ, ਸ਼ਾਸਤਰੀ ਨੇ ਜੋ ਕਿ ਵਿੱਦਿਆ ਉਹਨਾਂ ਨੇ ਵੀ ਕਾਸ਼ੀ ਜੀ ਤੋਂ ਪ੍ਰਾਪਤ ਕੀਤੀ ਹੈ, ਉਹ ਸਾਡੇ ਵਿੱਚ ਆਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ ਇੱਥੇ ਪਹੁੰਚਣ ਤੇ, ਤੇ ਉਮੀਦ ਕਰਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਆਸ਼ੀਰਵਾਦ ਦਿੰਦੇ ਰਹਿਣਗੇ ਤੇ ਮਹਾਮਾਈ ਦੀ ਅਪਾਰ ਕਿਰਪਾ ਸਭ ਤੇ ਬਣੀ ਰਹੇਗੀ।
ਲੇਡੀਜ਼ ਦੇ ਲੰਗਰ ਛਕਣ ਦਾ ਜੋ ਪ੍ਰਬੰਧ ਹੈ, ਉਹ ਬੜਾ ਸੁਚੱਜਾ ਕੀਤਾ ਗਿਆ ਹੈ।
ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ।
ਪਕੜਾ ਦੋ।
ਸਾਡੇ ਵਿੱਚ ਸਾਡੇ ਗਊ ਸੇਵਕ ਪੰਡਤ ਮੇਲਾ ਰਾਮ ਜੀ ਤੇ ਸਾਡੇ ਵੀਰ ਜਨਕ ਰਾਜ ਜੀ ਚੱਕੀ ਵਾਲੇ।
ਸੱਚੇ ਦਰਬਾਰ ਕੀ। ਆਜ ਨੂੰ ਬਹੁਤ ਆਵਾਜ਼ ਨਹੀਂ ਆ ਰਹੀ। ਜੈਕਾਰਾ ਗੱਜ ਕੇ ਲਾ ਦਿਓ, ਦੋਨੋਂ ਹੱਥ ਉੱਪਰ ਕਰਕੇ ਬੋਲੀਏ ਸੱਚੇ ਦਰਬਾਰ ਕੀ। ਹਿੰਦੂ ਇਨਸਾਨੀਅਤ ਹੈ। ਇਨਸਾਨੀਅਤ ਦਾ ਕਲਾਕਾਰ ਹੈ। ਮੇਰੇ ਗੁਨਾਹ ਸਾਰੇ ਬਖਸ਼ ਦੇ ਨੀ, ਮੇਰੇ ਗੁਨਾਹ ਸਾਰੇ ਬਖਸ਼ ਦੇ ਨੀ। ਸਦਕੇ ਤੁਹਾਨੂੰ ਵੀ ਸੱਚੀ ਸੰਸਾਰ ਹੈ, ਸਦਕੇ ਤੁਹਾਨੂੰ ਵੀ ਸੱਚੀ ਸੰਸਾਰ ਹੈ।
ਵਾਲਿਆਂ ਵੱਲੋਂ ਆਈ ਹੈ, ਅਸੀਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵਿੱਚ ਸਾਡੇ ਬਾਬਾ ਜੀ ਉੱਪਲ ਦਾਸ ਜੀ ਤੇ ਕ੍ਰਿਸ਼ਨ ਜੀ ਮਾਇਆ ਸਾਡੇ ਵਿੱਚ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਔਰ ਸਾਨੂੰ 5100 ਰੁਪਏ ਦੀ ਸੇਵਾ, ਕਿਉਂਕਿ ਦੋਸਤੋ ਔਰ ਸਾਡੇ ਉਹ ਪਰਿਵਾਰ ਗੁਰਜੰਟ ਸਿੰਘ ਜਥੇਦਾਰ ਕੁਲਵੰਤ ਸਿੰਘ ਦੀ ਪੋਤਰੀ ਹੈ ਤੇ ਸਾਡੇ ਸਤਿਕਾਰਯੋਗ ਵੀਰ ਸਿਕੰਦਰ ਸਿੰਘ ਨਿੱਘਾ ਜੀ ਉਹਨਾਂ ਦੀ ਭਤੀਜੀ ਹੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਸਾਚੇ ਦਰਬਾਰ ਕੀ ਜੈ।
ਤੇ ਨਾਲ ਸਾਡੇ ਬਾਬਾ ਮਨੋਹਰ ਲਾਲ ਜੀ ਤੇ ਨਾਲ ਬਹੁਤ ਸਾਰੇ ਇਹਨਾਂ ਦਾ ਅਸੀਂ ਇੱਥੇ ਪਹੁੰਚੇ, ਸਵਾਗਤ ਕਰਦੇ ਹਾਂ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਬੋਲੇ ਜੈ ਮਾਤਾ ਦੀ। ਬਹੁਤ ਹੀ ਸੁੰਦਰ ਭਵਨ ਔਰ ਮਾਤਾ ਦੀ ਜੋ ਮਹਿਮਾ ਹੋ ਰਹੀ ਹੈ, ਸਤੀਆਂ ਦਾ ਜੋ ਮੇਲਾ ਹੈ, ਜਤੀਆ ਸਤੇ ਦਾ ਮੇਲਾ ਜੋ ਹੈ, ਭਾਰਤ ਵਰਸ਼ ਵਿੱਚ ਬਹੁਤ ਪ੍ਰਸਿੱਧ ਹੈ। ਸਤੀ ਮਾਤਾ ਜੋ ਸ਼ਿਵ ਭਗਵਾਨ ਦੀ ਇੱਕ ਪਤਨੀ ਦੇ ਰੂਪ ਵਿੱਚ ਸੀਗੀ, ਉਹਨਾਂ ਨੇ ਆਪਣੇ ਜੱਤ ਤੇ ਸੱਤ ਨੂੰ ਪੂਰਾ ਨਿਭਾਇਆ ਸੀਗਾ ਔਰ ਆਪਣੇ ਪਿਤਾ ਦੇ ਵਚਨਾਂ ਨੂੰ ਨਾ ਮੰਨਦੇ ਹੋਏ ਆਪਣੇ ਪਤੀ ਦੇ ਵਚਨਾਂ ਨੂੰ ਅਨਮੋਲ ਮੰਨਿਆ। ਉਸ ਅਨਮੋਲਤਾ ਦੇ ਅਨੁਸਾਰ ਜਦੋਂ ਪਿਤਾ ਨੇ ਦਾਮਾਦ ਭੋਲੇ ਸ਼ੰਕਰ ਜੀ ਨੂੰ ਬੁਰਾ ਭਲਾ ਕਿਹਾ, ਤਾਂ ਉਹ ਸਤੀ ਮਾਤਾ ਮੇਰੀ ਪਾਰਵਤੀ ਮਾਤਾ ਹਵਨ ਕੁੰਡ ਵਿੱਚ ਕੂਦ ਗਈ। ਜ਼ੋਰ ਅਗਨ ਜਨ ਸਾਰਾ ਉਹਨਾਂ ਨੇ ਆਪਣਾ ਸਰੀਰ ਜੋ ਸੀਗਾ ਤਿਆਗ ਦਿੱਤਾ ਜੋਗ ਦੀ ਅਗਨੀ ਕੇ ਸਾਥ। ਔਰ ਜਿਸ ਵੇਲੇ ਸਤੀ ਮਾਤਾ ਨੇ अपना शरीर त्यागा तो वहां से एक युद्ध हुआ जो देवताओं के साथ, और बड़ा एक जोश हुआ देवताओं के साथ कि ऐसा नहीं करना चाहिए था। माता सती का अभिमान, अहंकार से अभिमान नहीं करना चाहिए था, उनका बेइज्जती नहीं करना चाहिए था, क्योंकि नारी शक्ति है, नारी शक्ति आदि शक्ति है जो प्रेरणा की पात्र है। और जब उनको मूर्छित रूप में भगवान शिव ने उठाया और उठा करके आप माता सती को उठाए फिरते रहे, विष्णु भगवान ने देखा कि ये भगवान शंकर जो है कहीं मोह में न पड़ जाए और मोह खराब होता है, इसलिए आपके अनुसार सुदर्शन चक्र से उनके सती माता के अंग काट दिए। जहां माता के चरण गिरे वहां चरण माता चिंतपूर्णी, मस्तक गिरा तो वहां वैष्णो देवी। और इस तरह 52 52 शक्तिपीठ हुए और 52 शक्तिपीठ की अधिक से अधिक पूजा होती है। और ये एक शक्ति रूपा है जो माँ मेरी है, सब भक्ति भगवती शक्ति रूपा है। और उसी का एक मंदिर है जो इस शाहपुर ग्राम में है। शाह
ਵੀਰ ਕਲਾ ਕਮੇਟੀ ਦਾ ਸਨਮਾਨ ਜੀ। ਹਾਂਜੀ, ਉਹਨਾਂ ਦਾ ਵੀ ਸਨਮਾਨ ਹੈ ਜੀ।
ਸਾਡੇ ਸਤਿਕਾਰਯੋਗ ਵੀਰ ਜੀ ਜੋ ਸੰਗਤਾਂ ਨੂੰ ਪਾਣੀ ਵਰਤਾਉਣ ਦੀ ਸੇਵਾ ਕਰ ਰਹੇ ਨੇ, ਇਹਨਾਂ ਦਾ ਬੜਾ ਧੰਨਵਾਦ ਹੈ ਜੀ।
ਝੋਲੀ ਭਰ ਕੇ ਲੈ ਕੇ ਜਾਵਾਂਗੇ। ਬੋਲ ਸੱਚੇ ਦਰਬਾਰ ਕੀ। ਸ਼ਰਧਾ ਹੋਵੇ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ। ਉਹ ਮੇਰੀ ਮਾਂ ਦੇ ਦਰ ਤੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਪੂਰੇ ਕਰਨ ਦੇ ਲਈ ਹਾਜ਼ਰੀ ਦਿਲੋਂ ਲਾਉਣੀ ਪੈਂਦੀ ਆ, ਤਾੜੀਆਂ ਵਜਾਉਣੀਆਂ ਪੈਂਦੀਆਂ।
ਮੰਗਲ ਹੋਵੇ ਬਲਿਹਾਰੀ, ਦਰਵਸ਼ ਦਸ਼ਰਥ ਅਗਰ ਬਿਹਾਰੀ। ਤਾਲੀ ਵੀ ਕਿਤੇ ਬਣੇ ਗਿਆ ਹੈ। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। ਮੇਰੀ ਜ਼ਿੰਦਗੀ ਨੂੰ ਨਜ਼ਰ ਆਇਆ। ਤਾਂ ਫਿਰ ਜਿਹੜਾ ਜਿਹੜਾ ਕਹਿੰਦਾ ਨਵਰਾਤਰਿਆਂ ਦੇ ਵਿੱਚ ਮਹਾਰਾਣੀ ਤੁਹਾਡੇ ਘਰੇ ਆਵੇ, ਹੱਥ ਉੱਪਰ ਕਰਿਓ ਆਪਣੇ ਸਿੱਧੇ। ਬੋਲ ਸੱਚੇ ਦਰਬਾਰ ਕੀ। ਤਾਲੀ ਮਾਰ ਕੇ।
ਬਦਲ ਦੇ ਹੋ ਜਾਈਏ ਕਰਦਾ ਮੈਂ ਕਰਦੀ।